ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਸਨੀ ਸਵਾਗਤ ਕਰਦਾ ਤੁਹਾਡਾ ਸਾਰਿਆਂ ਦਾ ਆਪਣੇ ਇਸ YouTube channel king kabaddi ਤੇ। ਦੋਸਤੋ, ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਅੱਜ ਮਿਤੀ ਛੱਬੀ ਸਤੰਬਰ ਦੋ ਹਜ਼ਾਰ ਚੌਵੀ ਨੂੰ ਪਿੰਡ ਅਨੰਦਪੁਰ ਕਲੌੜ ਫਤਿਹਗੜ੍ਹ ਸਾਹਿਬ ਦੇ ਵਿੱਚ ਬਹੁਤ ਵੱਡਾ ਕਬੱਡੀ ਕੱਪ ਕਰਾਇਆ ਜਾ ਰਿਹਾ, ਜਿੱਥੇ ਬੈਸਟ ਰੇਡਰ ਤੇ ਜਾਫੀ ਨੂੰ ਮੋਡੀਫਾਈ ਤਿਆਰ ਕੀਤੇ ਹੋਏ ਉਨਾਹਠ ਗਿਆਰਾਂ ਟਰੈਕਟਰ ਦਿੱਤੇ ਜਾਣਗੇ। ਤੇ ਦੋਸਤੋ, ਇਸ ਕਬੱਡੀ ਕੱਪ ਦਾ ਜਿਹੜਾ ਫਸਟ ਪ੍ਰਾਈਜ਼ ਆ ਉਹ ਪਚੱਤਰ ਹਜ਼ਾਰ ਰੁਪਈਆ ਤੇ ਸੈਕੰਡ ਪ੍ਰਾਈਜ਼ ਪਚਵੰਜਾ ਹਜ਼ਾਰ ਰੁਪਈਆ ਹੋਵੇਗਾ। ਤੇ ਦੋਸਤੋ, ਬਹੁਤ ਵੱਡੀਆਂ ਟੀਮਾਂ ਬਣੀਆਂ ਨੇ ਅੱਜ ਇਸ ਟੂਰਨਾਮੈਂਟ ਉੱਤੇ ਪੰਜਾਬ ਅਤੇ ਹਰਿਆਣੇ ਦੀਆਂ। ਸੋ ਦੋਸਤੋ, ਆਪਾਂ ਨੂੰ ਟੀਮਾਂ ਬਾਰੇ ਹਲੇ ਕੋਈ ਵੀ ਜਾਣਕਾਰੀ ਨਹੀਂ ਮਿਲੀ, ਪਲੇਅਰਾਂ ਬਾਰੇ ਪਤਾ ਲੱਗਿਆ ਕੁਛ ਕੁ ਵੀ ਆਹ ਆਹ ਪਲੇਅਰ ਇਸ ਟੂਰਨਾਮੈਂਟ ਉੱਤੇ ਪਹੁੰਚ ਚੁੱਕੇ ਨੇ। ਤਾਂ ਦੋਸਤੋ, ਅੱਜ ਇਸ ਟੂਰਨਾਮੈਂਟ ਉੱਤੇ ਗੁਰਵਿੰਦਰ ਘਾਂਗਾ, ਮਨੀ ਧਨੌਰੀ, ਗੁਰਵਿੰਦਰ ਖੂਨਣ, ਅਰਸ ਬਰਸਾਲਪੁਰ, ਦੀਪ ਦਬੁਰਜੀ, ਕੁਲਵੀਰ ਜਟਾਣਾ, Saji shakarpura, ਪ੍ਰਤਾਪ ਕੜਿਆਣੇ ਵਰਗੇ ਦੋਸਤੋ ਬਹੁਤ ਵੱਡੇ ਸੁਪਰਸਟਾਰ ਪਲੇਅਰ ਨੇ ਜਿਹੜੇ ਉਹ ਇਸ ਟੂਰਨਾਮੈਂਟ ਉੱਤੇ ਪਹੁੰਚ ਚੁੱਕੇ ਨੇ। ਤੇ ਦੋਸਤੋ, ਹੋਰ ਵੀ ਕਾਫੀ ਵੱਡੀਆਂ ਟੀਮਾਂ ਤੇ ਬਹੁਤ ਵੱਡੇ ਸਟਾਰ ਪਲੇਅਰ ਪਹੁੰਚ ਚੁੱਕੇ ਨੇ ਇਸ ਟੂਰਨਾਮੈਂਟ ਉੱਤੇ। ਸੋ ਬਾਕੀ ਦੋਸਤੋ, ਦੇਖਣ ਵਾਲੀ ਗੱਲ ਇਹ ਹੋਵੇਗੀ ਵੀ ਇਸ ਵਾਰ ਉਨਾਹਠ ਗਿਆਰਾਂ ਟਰੈਕਟਰ ਪੰਜਾਬ 'ਚ ਆਉਣਗੇ ਜਾਂ ਫਿਰ ਹਰਿਆਣੇ ਪਾ ਹਰਿਆਣੇ ਵਾਲੇ ਪਾਸੇ ਜਾਣਗੇ। ਸੋ ਬਾਕੀ ਕਬੱਡੀ ਦੀ ਹਰੇਕ ਅਪਡੇਟ ਸਭ ਤੋਂ ਪਹਿਲਾਂ ਜਾਣਨ ਲਈ ਤੁਸੀਂ ਆਪਣੇ YouTube channel king kabaddi ਨੂੰ ਸਬਸਕ੍ਰਾਈਬ ਕਰ ਲਵੋ। ਸੋ ਦੋਸਤੋ, ਇਹ ਸੀ ਅੱਜ ਦੀ ਵੀਡੀਓ, ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ ਨਵੇਂ ਕਿਸੇ ਟੌਪਿਕ ਦੇ ਨਾਲ। ਧੰਨਵਾਦ ਜੀ।